ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਚਲਦੇ ਪਠਾਨਕੋਟ ਪੁਲਿਸ ਦੇ ਹੱਥ ਲੱਗੀ ਮੁੜ ਕਾਮਯਾਬੀ। ਵੱਖ-ਵੱਖ ਥਾਵਾਂ ਤੋਂ ਪੁਲਿਸ ਨੇ ਤਿੰਨ ਲੋਕਾਂ ਨੂੰ ਕੀਤਾ ਗ੍ਰਿਫਤਾਰ। ਕੁੱਲ ਉੱਨੀ ਹਜ਼ਾਰ ਪੰਜ ਸੌ ਡਰੱਗ ਮਨੀ ਸਮੇਤ ਪੰਤਾਲੀ ਗ੍ਰਾਮ ਹੈਰੋਇਨ ਕੀਤੀ ਬਰਾਮਦ। ਇੱਕ ਇਨੋਵਾ ਕਾਰ ਅਤੇ ਇੱਕ ਸਕੂਟਰ ਵੀ ਲਿਆ ਕਬਜ਼ੇ ਵਿੱਚ। ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਵੀ ਵੱਖ-ਵੱਖ ਆਪਰੇਸ਼ਨ ਚਲਾ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਮੁੜ ਇੱਕ ਵਾਰ ਵੇਖਣ ਨੂੰ ਮਿਲਿਆ, ਜਿੱਥੇ ਵੱਖ-ਵੱਖ ਥਾਣਿਆਂ 'ਚ ਜਿੱਥੇ ਪੁਲਿਸ ਵੱਲੋਂ ਤਿੰਨ ਲੋਕਾਂ ਨੂੰ ਹੈਰੋਇਨ, ਡਰੱਗ ਮਨੀ, ਇੱਕ ਇਨੋਵਾ ਕਾਰ ਅਤੇ ਇੱਕ ਸਕੂਟਰ ਸਣੇ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਉੱਪਰ ਮਾਮਲਾ ਦਰਜ ਕਰ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿਖੇ ਨਸ਼ਿਆਂ ਦੇ ਕਾਰੋਬਾਰ ਨੂੰ ਅੰਜਾਮ ਦੇ ਰਹੇ ਹਨ, ਜਿਸ ਦੇ ਚਲਦੇ ਪੁਲਿਸ ਵੱਲੋਂ ਛਾਪੇਮਾਰੀ ਕਰ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਕੋਲੋਂ ਕਰੀਬ ਪੱਚੀ ਗ੍ਰਾਮ ਹੈਰੋਇਨ ਅਤੇ ਨੌਂ ਹਜ਼ਾਰ ਪੰਜ ਸੌ ਰੁਪਏ ਦੇ ਕਰੀਬ ਡਰੱਗ ਮਨੀ, ਇੱਕ ਇਨੋਵਾ ਕਾਰ ਬਰਾਮਦ ਕੀਤੀ ਗਈ ਅਤੇ ਦੂਜੇ ਕੋਲੋਂ ਦਸ ਹਜ਼ਾਰ ਰੁਪਏ ਡਰੱਗ ਮਨੀ, ਇੱਕ ਐਕਟਿਵਾ ਸਕੂਟਰ ਅਤੇ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਤਿੰਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਵਿਸ਼ਲਤਾ ਦੀ ਰਿਪੋਰਟ, HULCHAL PUNJAB DEE।
ਜੀ, ਅ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ, ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਅ, ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ, ਪੈਡਲਰਸ ਆ, ਸਮਗਲਰਸ, ਉਹਨਾਂ ਤੇ ਪਠਾਨਕੋਟ ਡਿਸਟ੍ਰਿਕਟ 'ਚ ਲਗਾਤਾਰ ਹੀ ਐਫ ਆਈ ਆਰਸ ਲੌਜ ਕਰ ਰਹੇ ਹਾਂ। ਇਸੇ ਦੀ ਕੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ ਚੌਵੀ ਘੰਟਿਆਂ 'ਚ ਆਪਾਂ ਜਿਹੜੇ ਸਬ ਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ under N D P S act ਦਰਜ ਕੀਤੇ ਆ। Police station division number ਦੋ ਪਠਾਨਕੋਟ 'ਚ ਐਫ ਆਈ ਆਰ ਨੰਬਰ ਤੇਤੀ ਅੰਡਰ ਸੈਕਸ਼ਨ ਇੱਕੀ ਬੀ, ਸਤਾਈ ਏ, ਇਕਾਹਠ ਪਚਾਸੀ ਐਨ ਡੀ ਪੀ ਐਸ act. ਇਹਦੇ 'ਚ ਦੋ ਜਿਹੜੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਤੇ ਉਹਨਾਂ ਦੀ ਅਰੈਸਟ ਪਈ ਹੈ। ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ, ਵਾਸੀ ਨਰਾਇਣ ਚੱਕ, ਅ, ਨੰਗਲਪੁਰ, ਪਠਾਨਕੋਟ। ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ, ਵਾਸੀ ਅ, ਭਰਤ ਨਗਰ, ਕੱਚੇ ਕੁਆਟਰ ਨਜ਼ਦੀਕ ਅ, ਨਜ਼ਦੀਕ ਦਸ਼ੀ ਦਸਾਮ। ਇਹ ਬੇਸਿਕਲੀ ਡਿਵੀਜ਼ਨ ਨੰਬਰ ਦੋ ਦਾ ਹੀ ਰਹਿਣ ਵਾਲਾ। ਇਹ ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ ਪੱਚੀ ਗ੍ਰਾਮ ਹੈਰੋਇਨ, ਪਚਾਨਵੇਂ ਸੌ ਰੁਪਇਆ ਡਰੱਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚ ਪੀ ਨੌਂ ਸੱਤ ਨੌਂ ਅੱਠ ਨੌਂ ਅੱਠ, ਰੰਗ ਚਿੱਟਾ ਜਿਹੜੀ ਹੈ, ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ। ਉਹਦੇ ਬਾਅਦ ਜਿਹੜਾ ਦੂਸਰਾ ਅ, ਮੁਕੱਦਮਾ ਆਪਾਂ ਦਿੱਤਾ, ਉਹ ਪੁਲਿਸ ਸਟੇਸ਼ਨ ਮਾਮੂਨ ਕੈਂਟ 'ਚ ਦਿੱਤਾ ਜੀ। F I R number ਚੌਂਤੀ ਅੰਡਰ ਸੈਕਸ਼ਨ ਇੱਕੀ ਸਤਾਈ ਬੀ, ਇਕਾਹਠ ਪਚਾਸੀ ਐਨ ਡੀ ਪੀ ਐਸ act. ਇਹ ਜਿਹੜਾ ਅ, ਮੁਕੱਦਮਾ ਆਪਾਂ ਦਿੱਤਾ ਹੈ, ਮੁਨਸ਼ੀ ਕੁਮਾਰ ਉਰਫ ਮਨੀ, ਪੁੱਤਰ ਦਰਬਾਰੀ ਲਾਲ, ਵਾਸੀ ਕੱਚੇ ਕੁਆਟਰ, ਮਾਡਲ ਟਾਊਨ, ਇਹ ਡਿਵੀਜ਼ਨ ਨੰਬਰ ਦੋ ਦਾ ਹੀ ਰਹਿਣ ਵਾਲਾ। ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਇਹ ਮਨੀ ਦੀ ਕਿ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ, ਤੇ ਇਹਨੂੰ ਅੱਜ ਅਸੀਂ ਅ, ਫੜਨ 'ਚ ਕਾਮਯਾਬ ਹੋਏ ਹਾਂ। ਇਹਦੇ ਕੋਲੋਂ ਵੀਹ ਗ੍ਰਾਮ ਹੈਰੋਇਨ, ਦਸ ਹਜ਼ਾਰ ਰੁਪਏ ਡਰੱਗ ਮਨੀ ਅਤੇ Activa scooty number P B ਪੈਂਤੀ A F ਨੌਂ ਜ਼ੀਰੋ ਛੇ ਪੰਜ ਇਹ ਬਰਾਮਦ ਹੋਈ ਹੈ। ਤੇ ਟੋਟਲ ਸਿਟੀ ਸਬ ਡਿਵੀਜ਼ਨ 'ਚ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਬੰਦਿਆਂ ਦੀ ਅ, ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਆ ਉਹ ਰਜਿਸਟਰ ਹੋਏ ਆ। ਤੇ ਇਹਦੇ 'ਚ ਮੈਂ ਅ, ਦੁਬਾਰਾ ਉਹੀ ਗੱਲ ਕਹਿਣਾ ਚਾਹੂੰਗਾ ਕਿ ਵੀ ਅ, ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਦੇ ਖਿਲਾਫ ਡੇਲੀ ਬੇਸ ਤੇ ਆਪਾਂ ਐਕਸ਼ਨ ਕਰ ਰਹੇ ਹਾਂ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰਾਉਂਡ ਅਪ ਕੀਤਾ ਵਿਦ ਰਿਕਵਰੀ, ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦੇਵਾਂਗੇ। ਤੇ ਡੇਲੀ ਬੇਸ ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਹਾਂ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਹਾਂ, ਇਹਨਾਂ ਦੀ ਅਰੈਸਟਾਂ ਪਾ ਰਹੇ ਹਾਂ, ਰਿਕਵਰੀਆਂ ਕਰ ਰਹੇ ਹਾਂ। ਡਰੱਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ। ਗੱਡੀਆਂ ਤੁਸੀਂ ਦੇਖ ਰਹੇ ਹੋ, ਇਨੋਵਾ ਮਿਲੀ ਹੈ, ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ। ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਕੋਟ 'ਚ ਐਕਸ਼ਨ ਕਰ ਰਹੇ ਹਾਂ। ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ। ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਅ, ਇਹ ਅਪੀਲ ਹੈ ਕਿ ਤੁਸੀਂ ਅ, ਵੱਧ ਚੜ੍ਹ ਕੇ ਅੱਗੇ ਆਓ, ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਹੈ, ਇਹਨਾਂ ਦੇ ਖਿਲਾਫ ਡੇਲੀ ਬੇਸ ਤੇ ਐਕਸ਼ਨ ਕਰੀਏ, ਤਾਂ ਕਿ ਅ, ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ, ਡਿਮਾਂਡ ਹੈ, ਸਪਲਾਈ ਹੈ, ਉਹ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਆ ਉਹ ਬਚ ਸਕਣ। ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਹੈ, ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ। ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਹੈ, ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ ਬੇਸ ਤੇ ਆਪਾਂ ਅ, ਪਠਾਨਕੋਟ ਜ਼ਿਲ੍ਹੇ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪਰਚੇ ਹੋ ਰਹੇ ਆ, ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਆ ਜਿਹੜੇ ਵੇਚ ਰਹੇ।
ਅਕਿਊਜ਼ਡ ਸਾਰੇ ਨਵੇਂ ਨੇ ਜਾਂ ਪਹਿਲਾਂ ਵੀ ਕੋਈ ਡਰੱਗ ਕੇਸ ਇਹਨਾਂ ਦੇ ਰਿਲੇਟਡ ਹੈਗੇ ਨੇ?
ਜੀ, ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਅ, ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ। ਵੈਸੇ ਇਹਨਾਂ ਚੋਂ ਅ, ਜਿਹੜਾ ਇੱਕ ਲੜਕਾ, ਉਹਦਾ ਤੇ ਮੈਨੂੰ ਲੱਗਦਾ ਪਾਸਟ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ, ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆਇਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ।